ਔਰ ਉਸ ਕੌਮ ਦੇ ਅਸੀਂ ਵਾਰਸ ਹਾਂ, ਉਸ ਇਤਿਹਾਸ ਦੇ ਵਾਰਸ ਹਾਂ। ਸਾਡਾ ਲਹੂ ਭਿੱਜਾ ਔਰ ਮਾਣ ਮੱਤਾ ਇਤਿਹਾਸ ਹੈ। ਜਿਵੇਂ ਸਾਡਾ ਗੁਰੂ ਨਿਰਾਲਾ ਹੈ, ਜਿਵੇਂ ਸਿੱਖ ਦਾ ਰੂਪ ਨਿਰਾਲਾ, ਇਵੇਂ ਸਿੱਖ ਦਾ ਇਤਿਹਾਸ ਵੀ ਨਿਰਾਲਾ। ਅਣਮੁੱਲੀ ਦਾਤ ਉਸ ਪਰਮਾਤਮਾ ਦੀ ਬਖਸ਼ੀ ਹੋਈ ਇਸ ਧਰਤੀ ਨੂੰ, ਜਿਸ ਨੂੰ ਅਸੀਂ ਸਿੱਖੀ ਆਖਦੇ ਹਾਂ, ਉਸ ਸਿੱਖੀ ਦੇ ਅਸੀਂ ਵਾਰਸ ਹਾਂ ਔਰ ਸਾਨੂੰ ਇਸ ਗੱਲ ਤੇ ਮਾਣ ਹੈ। ਔਰ ਬੇਸ਼ੱਕ ਸਵਾਰਥੀ ਲੋਕਾਂ ਨੇ ਸਾਨੂੰ ਇਸ ਮਾਣ ਤੋਂ ਵਾਂਝੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਸੁਚੇਤ ਹੋਣਾ ਹੈ। ਦੁਨੀਆ ਦੀ ਦੌਲਤ ਆਉਂਦੀ ਜਾਂਦੀ ਰਹਿੰਦੀ ਹੈ, ਦੁਨੀਆ ਦੀਆਂ ਵਡਿਆਈਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਕੋਈ 2 ਸਾਲ ਲਈ ਆਉਂਦਾ, ਕੋਈ 5 ਸਾਲ ਲਈ ਆਉਂਦਾ, ਮੁੜ ਕੇ ਖਤਮ ਹੋ ਜਾਂਦਾ। ਪਰ ਸੱਚ ਦੀ ਵਡਿਆਈ ਉਦੋਂ ਵੀ ਸੀ, ਸੱਚ ਦੀ ਵਡਿਆਈ ਹੁਣ ਵੀ ਹੈ, ਸੱਚ ਦੀ ਵਡਿਆਈ ਹਮੇਸ਼ਾ ਰਹੇਗੀ। ਜਿਹੜੇ ਸੱਚ ਨਾਲ ਜੀ ਕੇ ਗਏ ਨੇ, ਉਹ 5 ਸਾਲ ਲਈ ਨਹੀਂ, ਉਹ ਰਹਿੰਦੀ ਦੁਨੀਆ ਤੱਕ ਜਿਉਂਦੇ ਨੇ। ਉਹਨਾਂ ਨੂੰ ਅਸੀਂ ਆਖਦੇ ਹਾਂ ਸ਼ਹੀਦ ਜਾਂ ਆਖਦੇ ਹਾਂ ਅਮਰ। ਤੋ ਸਿੱਖੀ ਸਾਨੂੰ ਜਿਉਣਾ ਸਿਖਾਉਂਦੀ ਹੈ ਔਰ ਸਿੱਖੀ ਸਾਨੂੰ ਮਰਨਾ ਸਿਖਾਉਂਦੀ। ਜਿਉਣਾ ਅਣਖ ਨਾਲ, ਧਰਮ ਨਾਲ, ਆਜ਼ਾਦੀ ਨਾਲ, ਔਰ ਮਰਨਾ ਐਸਾ ਇੱਕ ਰਹਿੰਦੀ ਦੁਨੀਆ ਤੱਕ ਨਾ ਮਰੀਏ। ਜਿਸ ਨੂੰ ਇਹ ਦੋ ਗੱਲਾਂ ਆ ਗਈਆਂ, ਜਿਉਣਾ ਆ ਗਿਆ, ਮਰਨਾ ਆ ਗਿਆ, ਸਮਝੋ ਉਸ ਨੂੰ ਸਿੱਖੀ ਦੀ ਸਮਝ ਲੱਗ ਗਈ। ਬਹੁਤ ਵੱਡਾ ਸਾਡੀ ਸਿੱਖੀ ਦਾ ਨੁਕਸਾਨ ਹੋ ਰਿਹਾ ਹੈ ਔਰ ਉਸ ਦੀ ਵਜ੍ਹਾ ਬੇਸ਼ੱਕ ਅਸੀਂ ਆਗੂਆਂ ਨੂੰ ਉਸ ਦਾ ਦੋਸ਼ੀ ਬਣਾਈਏ, ਕਾਰਨ ਸਮਝੀਏ, ਪਰ ਆਗੂ ਬਣਾਉਣ ਵਾਲੇ ਅਸੀਂ ਹਾਂ। ਵੋਟਾਂ ਨਾਲ ਹੀ ਆਗੂ ਬਣਦੇ ਨੇ, ਸਾਡੀਆਂ ਵੋਟਾਂ ਨਾਲ ਹੀ ਆਗੂ ਬਣਦੇ ਨੇ। ਅਸੀਂ ਕਿਹਨੂੰ ਚੁਣਿਆ ਹੈ, ਸਾਡੀ ਬਿਰਤੀ ਹੈ, ਸਾਡੀ ਸੋਚ ਹੈ, ਸਾਡੀ ਪਸੰਦ ਹੈ, ਉਹਦਾ ਕੋਈ ਕਸੂਰ ਨਹੀਂ। ਸਾਡੀ ਪਸੰਦ ਕੀ ਹੈ?
ਜੇ ਅਸੀਂ ਕਿਸੇ ਨੂੰ ਸਿੱਖੀ ਲਈ ਆਗੂ ਚੁਣਦੇ ਹਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਸਿੱਖੀ ਹੈ ਕੀ, ਤੇ ਜੇ ਸਿਰਫ ਸਵਾਰਥ ਲਈ ਚੁਣਦੇ ਹਾਂ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਿੱਖੀ ਦਾ ਨੁਕਸਾਨ ਹੋਏਗਾ ਔਰ ਹੋ ਰਿਹਾ। ਤਾਂ ਸਾਨੂੰ ਆਪਣੀ ਜ਼ਿੰਮੇਵਾਰੀ ਸਮਝਣ ਦੀ ਜ਼ਰੂਰਤ ਹੈ, ਜਾਗਣ ਦੀ ਜ਼ਰੂਰਤ ਹੈ। ਸਾਡਾ ਕੰਮ ਸਟੇਜ ਤੋਂ ਤੁਹਾਨੂੰ ਜਗਾਉਣਾ ਹੀ ਹੈ। ਮੈਂ ਜੋ ਪਿਛਲੇ ਦਿਨੀ ਇੱਥੇ ਜੋ ਭਾਣੇ ਵਾਪਰੇ ਨੇ, ਤਾਂ ਮੈਂ ਸੱਚ ਆਖਿਆ ਔਰ ਤੁਸੀਂ ਮੈਨੂੰ ਬਹੁਤ ਪਿਆਰ ਕੀਤਾ। ਤੋ ਕਈ ਵਾਰੀ ਜਜ਼ਬਾਤੀ ਹੋਏ ਮੇਰੇ ਵੀਰ ਇੰਜ ਵੀ ਆਖਦੇ ਨੇ, ਹੁਣ ਤੁਸੀਂ ਸੰਭਾਲੋ ਜੀ ਕੌਮ ਦੀ ਵਾਗਡੋਰ। ਤਾਂ ਮੈਂ ਬੇਨਤੀ ਕਰਦਾ ਹੁੰਦਾ ਕਿ ਚੌਂਕੀਦਾਰ ਦਾ ਕੰਮ ਹੈ ਤੁਰ ਫਿਰ ਕੇ ਹੋਕਾ ਦੇਣਾ, ਕੁਰਸੀਆਂ ਦੀ ਭੁੱਖ ਨਹੀਂ ਸਾਨੂੰ। ਜੇ ਸਾਨੂੰ ਵੀ ਕੋਈ ਭੁੱਖ ਹੋਈ ਤੇ ਅਸੀਂ ਚੌਂਕੀਦਾਰ ਨਹੀਂ, ਸਾਡਾ ਕੰਮ ਜਗਾਉਣਾ, ਹੋਕਾ ਦੇਣਾ। ਤਾਂ ਉਸ ਦਿਨ ਜੋ ਹੋਕਾ ਦਿੱਤਾ ਗਿਆ, ਮੇਰਾ ਖਿਆਲ ਬਹੁਤ ਵੱਡਾ ਅਸਰ ਹੋਇਆ, ਖਾਸ ਕਰ ਸਾਡੇ ਨੌਜਵਾਨ ਬੱਚਿਆਂ ਤੇ। ਇਹਨਾਂ ਪੰਜਾਂ ਪ੍ਰੋਗਰਾਮ ਦਾ ਜੋ Safar e Shadat, ਜਿਸ ਨੂੰ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਨੇ ਔਰ ਉਹਨਾਂ ਦੀ ਸਮੁੱਚੀ ਟੀਮ, ਸੋਨੂ ਵੀਰ ਜੀ, ਰਿੰਕੂ ਵੀਰ ਜੀ, ਇਹ ਦੋ ਵੀਰਾਂ ਦੇ ਮੈਨੂੰ ਨਾਂ ਆਉਂਦੇ ਨੇ, ਇਹਨਾਂ ਨੇ ਬੜੇ ਹੀ ਪਿਆਰ ਨਾਲ, ਸ਼ਿੱਦਤ ਨਾਲ, ਸ਼ਰਧਾ ਭਾਵਨਾ ਨਾਲ ਇਹ ਪ੍ਰੋਗਰਾਮ ਉਲੀਕੇ। ਔਰ ਕੁਦਰਤੀ ਗੱਲ, ਜਿਸ ਦਿਨ ਪ੍ਰੋਗਰਾਮ ਸ਼ੁਰੂ ਹੋਣੇ ਸੀ 22, 23, 24, 25 ਨੂੰ, ਤੋਂ 2 ਦਿਨ ਪਹਿਲਾਂ, ਨਾ ਸ਼ਾਇਦ ਇੱਕ ਦਿਨ ਪਹਿਲਾਂ, ਰਿੰਕੂ ਜੀ, ਸਿੰਘ ਸਾਹਿਬ ਜੀ ਨੇ ਉੱਥੇ ਕਥਾ ਕੀਤੀ ਮੰਜੀ ਸਾਹਿਬ, ਤੇ ਮੈਨੂੰ ਕਹਿਣ ਲੱਗੇ, ਕਹਿੰਦੇ ਭਾਈ ਸਾਹਿਬ ਜੀ ਵੀ ਮੈਂ ਤਾਂ ਹੁਣ ਬੇਸ਼ੱਕ ਮੈਂ ਭਾਵੇਂ ਮਰ ਜਾਵਾਂ ਤੇ ਮੈਨੂੰ ਇਹ ਇੱਕ 5 ਪ੍ਰੋਗਰਾਮ ਹੋ ਗਏ। ਤੇ ਮੈਂ ਮਜ਼ਾਕ ਕੀਤਾ, ਮੈਂ ਕਿਹਾ ਸਿੰਘ ਸਾਹਿਬ ਮੈਂ ਤਾਂ ਨਹੀਂ ਇਹ ਅਜੇ ਨਹੀਂ ਕਹਿੰਦਾ, ਅਜੇ 4-5 ਦਿਨ ਰਹਿੰਦੇ ਆ, ਕਰ ਲਈਏ ਫਿਰ ਬੇਸ਼ੱਕ ਮਰ ਜਾਈਏ। ਤੋ ਜਿਸ ਦਿਨ ਸ਼ੁਰੂ ਹੋਇਆ ਸੀ ਪ੍ਰੋਗਰਾਮ ਪਹਿਲਾ ਕੁੰਮੇ ਮਾਸ਼ਕੀ ਦੀ ਛੰਨ ਵਿੱਚ, ਤੇ ਮੈਂ ਕੁਦਰਤੀ ਬੈਠਿਆ, ਸਭ ਤੋਂ ਪਹਿਲਾਂ ਗੱਲ ਇੱਥੋਂ ਸ਼ੁਰੂ ਕੀਤੀ ਕਿ ਮੇਰੀ ਖਾਹਿਸ਼ ਸੀ, ਰੀਝ ਸੀ, ਅਰਦਾਸ ਸੀ ਸਤਿਗੁਰ ਦੇ ਚਰਨਾਂ 'ਚ ਕਿ ਮੇਰੇ ਉਹ 5 ਪ੍ਰੋਗਰਾਮ ਜ਼ਰੂਰ ਹੋ ਜਾਣ। ਅੱਜ ਪੰਜਵਾਂ ਪ੍ਰੋਗਰਾਮ ਸ਼ੁਰੂ ਹੋ ਰਿਹਾ, ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਤੋ ਅਖੀਰ ਤੱਕ ਉਹ ਮੈਨੂੰ ਕਹਿਣਾ ਹੀ ਪਿਆ ਕਿ ਮੇਰਾ ਆਖਰੀ ਸੀ। ਹਾਲਾਤ ਹੀ ਇੰਜ ਦੇ ਹੋ ਗਏ। ਉਂਝ ਥੋੜ੍ਹਾ ਭੁਲੇਖਾ ਹੈਗਾ, ਗੁਰਸਿੱਖਾਂ ਨੂੰ ਬਹੁਤ ਪਿਆਰ ਕਰਦੇ ਨੇ। ਹੁਣ ਵੀ ਮੈਂ ਫਤਿਹਗੜ੍ਹ ਸਾਹਿਬ ਦਰਸ਼ਨ ਕਰਕੇ ਆਇਆ, ਇੱਕ ਬੱਚੀ ਮਿਲੀ, ਕਹਿੰਦੀ ਤੁਸੀਂ ਇਹ ਕਿਉਂ ਕਹਿੰਦੇ ਹੋ ਸਾਡਾ ਪ੍ਰੋਗਰਾਮ ਆਖਰੀ ਹੈ, ਤੁਸੀਂ ਕਿਉਂ ਨਹੀਂ ਆਉਣਾ? ਤੂੰ ਇੰਜ ਨਹੀਂ ਕਿ ਮੈਂ ਨਹੀਂ ਆਉਣਾ, ਤੋ ਜੋ ਉਸ ਦਿਨ ਦੇ ਉੱਥੇ ਹਾਲਾਤ ਸਨ ਕਿ ਮੈਨੂੰ ਮਜਬੂਰ ਕੀਤਾ ਜਾ ਰਿਹਾ ਸੀ ਕਿ ਤੂੰ ਕਵਿਤਾਵਾਂ ਨਹੀਂ ਗਾਉਣੀਆਂ, ਤੂੰ ਸਿਰਫ ਬਾਣੀ ਗਾਉਣੀ। ਤੋ ਮੈਂ ਬੇਨਤੀ ਕਰ ਰਿਹਾ ਸਾਂ ਕਿ ਜਿਹੜੀ ਸੰਗਤ ਬੈਠੀ ਹੋਈ ਹੈ ਅੱਜ ਦੇ ਦਿਨ ਦੀ ਗੱਲ ਸੁਣਨੀ ਚਾਹੁੰਦੀ ਹੈ, ਔਰ ਇਹ ਕਵਿਤਾਵਾਂ ਗੁਰਬਾਣੀ ਨਾਲ ਹੀ ਜੋੜਦੀਆਂ ਨੇ। ਬਾਕੀ ਬਹੁਤ ਸਾਰੇ ਜਥੇ ਨੇ ਜਿਨ੍ਹਾਂ ਨੇ ਗੁਰਬਾਣੀ ਦਾ ਕੀਰਤਨ ਕੀਤਾ ਤੇ ਕਰਨਾ। ਤੇ ਮੇਰੀ ਡਿਊਟੀ ਜਿਹੜੀ ਲੱਗੀ ਹੋਈ ਹੈ Safar e Shadat ਵਿੱਚ ਕਿ ਮੈਂ ਕਵਿਤਾਵਾਂ ਗਾਉਣੀਆਂ, ਮੈਨੂੰ ਕਵਿਤਾਵਾਂ ਗਾ ਲੈਣ ਦਿਓ। ਕਹਿਣ ਲੱਗੇ ਨਹੀਂ, ਇੰਜ ਨਹੀਂ ਹੈ, ਕੋਈ ਸਾਨੂੰ ਉੱਪਰੋਂ ਪ੍ਰੈਸ਼ਰ ਪੈ ਰਿਹਾ। ਤੇ ਮੈਨੂੰ ਇੰਜ ਸੀ ਕਿ ਜੇ ਅੱਜ ਨਹੀਂ ਗਾਉਣ ਦਿੰਦੇ ਤੇ ਅਗਲੇ ਸਾਲ ਥੋੜ੍ਹਾ ਗਾਉਣ ਦੇਣਗੇ, ਫਿਰ ਇਹ ਤਾਂ ਖਤਮ ਕਰ ਦੇਣਗੇ। ਤੋ ਡਰ ਇਸ ਗੱਲ ਦਾ ਹੁੰਦਾ, ਇਹ ਲੋਕ ਕਈ ਜਿਹੜੇ ਇਹ ਸਿਆਸੀ ਲੋਕ ਹੁੰਦੇ ਨੇ ਬੜੇ ਖਤਰਨਾਕ ਹੁੰਦੇ ਨੇ। ਇਹਨਾਂ ਨੇ ਅਗਲੇ ਸਾਲ ਤੱਕ ਐਸਾ ਕੋਈ ਇਲਜ਼ਾਮ ਮਨਿੰਦਰ ਸਿੰਘ ਤੇ ਲਾ ਦੇਣਾ ਸੀ ਕਿ ਸਿੱਖ ਸੰਗਤੀ ਆਪੇ ਕਹਿੰਦੇ ਵੀ ਇਹਨਾਂ ਨੂੰ ਸੱਦਿਓ, ਤੇ ਜਾਂ ਕਹਿਣਾ ਸੀ ਇਹ ਹੰਕਾਰਿਆ ਜੀ ਆਉਂਦਾ ਨਹੀਂ। ਸੱਦਣਾ ਇਹਨਾਂ ਨੇ ਆਪ ਨਹੀਂ ਸੀ, ਬੋਲਣ ਮੈਨੂੰ ਇਹਨਾਂ ਨੇ ਨਹੀਂ ਸੀ ਦੇਣਾ, ਤੇ ਇਲਜ਼ਾਮ ਵੀ ਮੇਰੇ ਤੇ ਲਾ ਦੇਣਾ ਸੀ। ਇਸ ਕਰਕੇ ਮੈਨੂੰ ਸਤਿਗੁਰ ਨੇ ਸੋਝੀ ਬਖਸ਼ੀ, ਮੈਂ ਫਟਾਫਟ ਕਹਿ ਦਿੱਤਾ ਕਿ ਸ਼ਾਇਦ ਮੇਰਾ ਇਹ ਆਖਰੀ ਪ੍ਰੋਗਰਾਮ। ਪਰ ਮੈਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਸਤਿਗੁਰੂ ਜੀ ਰਹਿੰਦੀ ਜ਼ਿੰਦਗੀ ਤੱਕ ਮੇਰੇ ਕੋਲੋਂ ਸਤਿਗੁਰੂ ਸੇਵਾ ਲੈਂਦੇ ਰਹਿਣ। ਮੈਂ ਕਰਨ ਨੂੰ ਤਿਆਰ ਹਾਂ, ਪਰ ਮੈਂ ਉੱਥੇ ਕੋਈ ਵਾਦ ਵਿਵਾਦ ਨਾ ਹੋਵੇ, ਇਸ ਕਰਕੇ ਮੈਂ ਡਰਦਾ ਕਿ ਮੈਂ ਹੀ ਤੇ ਬੇਨਤੀਆਂ ਕਰ ਰਿਹਾ ਇਸ ਕਲਗੀਧਰ ਪਾਤਸ਼ਾਹ ਜੀ ਨੂੰ ਕਿ ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ, ਤੇ ਮੈਂ ਹੀ ਨਾ ਖਿਲਾਰਾ ਪਾ ਕੇ ਬਹਿ ਜਾ। ਤੁਸੀਂ ਵੀ ਅਰਦਾਸ ਕਰੋ ਕਿ ਇਹਨਾਂ ਹਾਕਮਾਂ ਨੂੰ ਸਤਿਗੁਰੂ ਸੁਮੱਤ ਬਖਸ਼ਣ। ਮੇਰਾ ਇਕੱਲੇ ਦਾ ਕੰਮ ਨਹੀਂ ਹੈ, ਮੇਰੀ ਕੌਮ ਦਾ ਕੰਮ ਹੈ। ਮੇਰੀ ਕੌਮ ਦੇ ਬੱਚਿਆਂ ਨੂੰ ਮੈਂ ਜੋੜ ਰਿਹਾ ਤੇ ਮੈਨੂੰ ਜੋੜ ਲੈਣ ਦੇਣ, ਸਗੋਂ ਮੇਰਾ ਸਾਥ ਦੇਣ। ਉਂਝ ਜੋ 2018 ਦਸੰਬਰ ਦਾ ਗੁਰਮਤਿ ਪ੍ਰਕਾਸ਼ ਜੋ ਸ਼੍ਰੋਮਣੀ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ ਛਪਦਾ, ਉਹਦੇ ਵਿੱਚ ਮੇਰੀ ਸਿਫਤ ਕੀਤੀ ਗਈ ਹੈ ਕਿ ਭਾਈ ਮਨਿੰਦਰ ਸਿੰਘ ਦੀਆਂ ਕਵਿਤਾਵਾਂ ਨੇ, ਦਿਲ ਟੁੰਬਵੀਆਂ ਕਵਿਤਾਵਾਂ ਨੇ ਨੌਜਵਾਨਾਂ 'ਚ ਮੋੜਾ ਪਾਇਆ, ਉਹਨਾਂ ਨਾਲ ਜੇ ਚੱਲੇ ਹੋ ਸਰਹੰਦ ਨੂੰ, ਉਹ ਕਵਿਤਾ ਦਾ ਜ਼ਿਕਰ ਵੀ ਕੀਤਾ, ਵਿੱਚ ਕਿੰਨੀ ਸਾਰੀ ਕਵਿਤਾ ਲਿਖੀ ਵੀ।
ਤੋ ਜੇ ਸੱਚ ਹੈ ਤੇ ਉਹ ਵੀ ਤਾਂ ਸੱਚ ਸੀ ਨਾ ਜੋ ਮੈਂ ਕਿਹਾ, ਕੋਈ ਝੂਠ ਥੋੜਾ ਕਿਹਾ। ਤੁਸੀਂ ਮੰਨੋ ਇਸ ਗੱਲ ਨੂੰ ਕਿ ਸਾਰੀ ਸਿੱਖ ਕੌਮ ਇਹ ਚਾਹੁੰਦੀ ਹੈ ਕਿ ਸੱਚ ਸੱਚ ਰਹੇ, ਉਹਨੂੰ ਬਦਲਿਆ ਨਾ ਜਾਏ। ਔਰ ਇਹ ਹਾਕਮੋ, ਤੁਹਾਨੂੰ ਵੀ ਮੈਂ ਬੇਨਤੀ ਕਰਾਂਗਾ, ਮੈਂ ਜੋ ਉਹ ਗੀਤ ਵਿੱਚ ਸ਼ਬਦ ਵਰਤਿਆ ਸੀ, ਆਪਣਿਆਂ ਨੇ ਕੌਮ ਡੋਬਤੀ, ਆਪਣਿਆਂ ਨੇ। ਸਾਡੇ ਤੁਸੀਂ ਦੁਸ਼ਮਣ ਨਹੀਂ, ਪਰ ਦੁਸ਼ਮਣੀ ਨਾ ਕਰੋ। ਤੁਸੀਂ ਆਓ ਰਲ ਕੇ ਸਾਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਇਸ ਕੁਰਬਾਨੀ ਨੂੰ ਅਸੀਂ ਸੰਸਾਰ ਦੇ ਕੋਨੇ-ਕੋਨੇ ਤੱਕ ਪਹੁੰਚਾਉਣਾ ਸੀ, ਤੇ ਅੱਜ ਸਾਡੇ ਘਰਾਂ ਵਿੱਚੋਂ ਭੱਜਦੀ ਜਾ ਰਹੀ, ਦੁੱਖ ਤੇ ਇਸ ਗੱਲ ਦਾ। ਤੋ ਰਲ ਕੇ ਗੁਰੂ ਦੇ ਉਪਦੇਸ਼ ਨੂੰ ਅਸੀਂ ਘਰ ਘਰ ਪਹੁੰਚਾਈਏ, ਜਿਵੇਂ ਵੀ ਕਿਵੇਂ, ਚਾਹੇ ਉਹ ਮੇਰੀਆਂ ਕਵਿਤਾਵਾਂ ਨਾਲ ਪਹੁੰਚਦਾ ਹੈ, ਚਾਹੇ ਉਹ ਕਿਸੇ ਦੀਆਂ ਵਾਰਾਂ ਨਾਲ ਪਹੁੰਚਦੀ ਗੱਲ, ਚਾਹੇ ਉਹ ਕਿਸੇ ਵੀ ਤਰੀਕੇ ਗੁਰਬਾਣੀ ਨਾਲ ਪਹੁੰਚਦੀ ਗੱਲ। ਤਾਂ ਇਹ ਹੈ ਵੀ ਆਪਣੇ ਬੱਚਿਆਂ ਨੂੰ ਗੁਰਮਤ ਨਾਲ ਜੋੜ ਲਈਏ, ਸਿੱਖੀ ਨਾਲ ਜੋੜ ਲਈਏ। ਤੇ ਗੁਰੂ ਕਿਰਪਾ ਕਰੇ ਅਸੀਂ ਉਸ ਰੰਗ ਵਿੱਚ ਹਮੇਸ਼ਾ ਰੰਗੇ ਰਹੀਏ ਜਿਸ ਰੰਗ ਵਿੱਚ ਸਾਨੂੰ ਬਾਬੇ ਨਾਨਕ ਨੇ ਰੰਗਿਆ ਹੈ। ਔਰ ਬਾਬਾ ਨਾਨਕ ਜੀ ਸਾਹਿਬਾਂ ਨੇ ਤੇ ਇਹ ਗੱਲ ਆਖੀ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਗੱਲ ਨੂੰ ਪ੍ਰੈਕਟੀਕਲ ਕਰਕੇ ਦੱਸਿਆ। ਸੱਚ ਔਰ ਪ੍ਰੇਮ ਦਾ ਰਸਤਾ ਔਖਾ ਹੈ, ਜਿਹੜੇ ਚੱਲਦੇ ਨੇ ਉਹ ਅਮਰ ਹੁੰਦੇ ਨੇ, ਔਰ ਉਹਨਾਂ ਦੀਆਂ ਯਾਦਾਂ ਵਿੱਚ ਤੁਸੀਂ ਬੈਠੇ ਹੋ, ਰਹਿੰਦੀ ਦੁਨੀਆ ਤੱਕ ਬੈਠੇ ਰਹੋਗੇ, ਉਹਨਾਂ ਨੂੰ ਯਾਦ ਕਰ ਰਹੇ ਹੋ। ਤੋ ਮੈਂ ਪਹਿਲੇ ਆਪ ਜੀ ਨੂੰ ਦੋ ਸ਼ਬਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਸੁਣਾਉਣੇ ਨੇ, ਫਿਰ ਦੋ ਚਾਰ ਕਵਿਤਾਵਾਂ ਜੋ ਮੈਨੂੰ ਹੁਕਮ ਹੋਇਆ ਉਹ ਗਾਉਣੀਆਂ ਨੇ ਕਿ ਜਿਸ ਧਰਤੀ ਤੇ ਤੁਸੀਂ ਬੈਠੇ ਹੋ ਉਹਦਾ ਜ਼ਿਕਰ ਹੋਵੇ। ਆਓ ਜੀ ਪਹਿਲੇ।